ਸਭ ਵਧੀਆ ਵੀਰ ਜੀ, ਸਾਰੇ ਵਧੀਆ, ਠੀਕ ਨੇ ਸਭ। ਹਾਂਜੀ।
ਹਾਂ, ਮੈਂ ਤਾਂ ਹੀ ਫੋਨ ਕੀਤਾ, ਮੈਂ ਕਿ ਮੇਰੀ ਭੈਣ ਇਹ ਨਾ ਕਹੇ ਫਿਰ ਤੂੰ ਬਈ ਵੀਰੇ ਤੂੰ ਬਾਹਰ ਗਿਆ, ਮੈਨੂੰ ਯਾਦ ਹੀ ਨਹੀਂ ਕੀਤਾ ਹੈ। ਫਿਰ ਕੰਮ ਕਾਜਾਂ 'ਚ ਫਸੇ ਹੁੰਦੇ ਆ ਨਾ, ਫਿਰ ਤਾਂ ਕਰਕੇ ਫਿਰ ਯਾਦ ਨਹੀਂ ਰਹਿੰਦਾ।
ਨਹੀਂ, ਮੈਂ ਪਤਾ ਕੀ, ਮੈਨੂੰ ਟੈਨਸ਼ਨ ਤਾਂ ਕੋਈ ਨਹੀਂ, ਮੈਂ ਸੋਚਿਆ ਸੀਗਾ ਵੀ ਇਹਦੇ ਪਾਪਾ ਨਾਲ ਤੁਹਾਡੀ ਗੱਲ ਹੁੰਦੀ ਹੈ। ਹੁਣ ਇਹ ਜਦੋਂ ਦੇ ਗਏ ਹੋਏ ਆ, ਤੁਹਾਨੂੰ ਪਤਾ ਹੀ ਹੈ, ਉਹ ਅਬੂ ਧਾਬੀ ਹੁਣ ਉਹ ਚਲੇ ਗਏ ਸੀ ਨਾ, ਸ਼ਿਫਟ ਹੋ ਗਏ, ਸ਼ਾਇਦ ਤੁਹਾਨੂੰ ਦੱਸਿਆ ਹੋਵੇ ਇਹਨਾਂ ਨੇ।
ਹਾਂ ਹਾਂ।
ਤੇ ਉਦੋਂ ਦੀ ਤੇ ਫਿਰ ਇਹ ਮੇਰੀ ਵੀ ਇਹਨਾਂ ਨਾਲ ਘੱਟ ਹੀ ਗੱਲ ਹੁੰਦੀ ਹੈ। ਕਹਿਣਗੇ ਕੰਮ ਮੈਂ ਬਿਜ਼ੀ ਹਾਂ, ਬਿਜ਼ੀ ਹਾਂ, ਬਸ ਦੋ ਮਿੰਟ ਕਿਤੇ ਫੋਨ ਆ ਗਿਆ ਤਾਂ ਆ ਗਿਆ, ਬਸ ਫੇਰ ਆਉਂਦਾ ਹੀ ਨਹੀਂ ਫੋਨ।
ਅੱਛਾ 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 ਅੱਛਾ।
ਹਾਂਜੀ।
ਚਲੋ ਸਹੀ ਆ। ਤੋ ਮੈਂ ਇਸ ਕਰਕੇ ਫੋਨ ਕੀਤਾ ਸੀ ਮੇਰੀ ਭੈਣ ਨੂੰ।
ਹਾਂਜੀ।
ਮੈਂ ਕਹਿੰਦਾ ਹਾਂ, ਜਿਹੜੇ ਏਜੰਟ ਕੋਲੋਂ ਵੀਜ਼ਾ ਲਵਾਇਆ ਸੀ ਨਾ ਆਪਾਂ ਇੱਥੋਂ ਬਾਹਰਲੇ ਮੁਲਕ ਦਾ, ਹਾਂ, ਉਸ ਏਜੰਟ ਦੇ ਥੋੜੇ ਜਿਹੇ ਪੈਸੇ ਬਕਾਇਆ ਰਹਿੰਦੇ ਸੀ, ਠੀਕ ਹੈ ਨਾ?
ਹਾਂਜੀ। ਹਾਂਜੀ।
ਹੁਣ ਉਹਨੂੰ ਐਮਰਜੈਂਸੀ ਕੋਈ ਜ਼ਰੂਰਤ ਪੈ ਗਈ ਉਸ ਏਜੰਟ ਨੂੰ।
ਅੱਛਾ ਜੀ।
ਉਹ ਕਹਿੰਦਾ ਯਾਰ ਮੇਰੇ ਪੈਸੇ ਜਿਹੜੇ ਬਕਾਇਆ ਰਹਿੰਦੇ ਨਾ, ਉਹ ਵਾਪਸ ਘਲਾ, ਠੀਕ ਹੈ ਨਾ?
ਹਾਂਜੀ।
ਤੇ ਮੈਂ ਉਹਨੂੰ ਹੁਣ ਉਹਦੇ ਡਾਇਰੈਕਟ ਅਕਾਊਂਟ 'ਚ ਨਹੀਂ ਭੇਜ ਸਕਦਾ।
ਅੱਛਾ ਜੀ।
ਠੀਕ ਆ, ਉਹ ਮੈਂ ਤੈਨੂੰ ਇੱਥੋਂ ਭੇਜ ਦਿੰਦਾ ਪੈਸੇ, ਠੀਕ ਆ?
ਠੀਕ ਹੈ ਵੀਰੇ।
ਤੇ ਕੁਝ ਤੋਂ ਪੈਸੇ ਵੀ ਭੈਣ ਸੰਭਾਲ ਕੇ ਵੀ ਰੱਖੀ, ਤੈਨੂੰ ਪਤਾ ਘਰ ਜਿਹੜੇ ਭੇਜਦੇ ਆ ਘਰ ਫਿਰ ਨਾ ਤੈਨੂੰ ਪਤਾ ਖਰਚਾ ਖੁਰਚਾ ਹੋ ਜਾਂਦਾ ਹੈ। ਅੱਗੇ ਭੇਜ ਪੈਸੇ ਮੈਂ ਭੇਜੇ ਸੀ ਘਰ, ਉਹਨਾਂ ਨੂੰ ਮੈਂ ਕਿਹਾ ਏਜੰਟ ਦੇ ਪੈਸੇ ਲਾ ਦੇਣਾ, ਉਹਨਾਂ ਏਜੰਟ ਦੇ ਪੈਸੇ ਵੀ ਨਹੀਂ ਲਾ ਲਾਏ, ਉਹ ਵੀ ਚਲਾ ਗਏ।
ਹਾਂਜੀ। ਹੂੰ। ਹੂੰ।
ਤੇ ਇਸ ਕਰਕੇ ਮੈਂ ਹੁਣ ਤੈਨੂੰ ਪੈ ਹੈਂ
ਕਿਹਨੇ ਚਲਾਏ ਪੈਸੇ? ਕਿਹਨੂੰ ਸੈਂਡ ਕੀਤੇ ਸੀ ਪਹਿਲਾਂ ਤੁਸੀਂ ਪੈਸੇ?
ਉਹ ਘਰ ਘੱਲੇ ਸੀ ਨਾ। ਤੇ ਹੁਣ ਮੈਂ ਨਾ ਉਹ, ਹਾਂ, ਤੇ ਹੁਣ ਆਪਣਾ ਕਿਹੜਾ ਬੈਂਕ 'ਚ ਖਾਤਾ?
ਅੱਛਾ ਜੀ। ਮੇਰਾ ਓ ਬੀ ਸੀ ਚ ਹੈ ਵੀਰੇ।
ਓ ਬੀ ਸੀ 'ਚ ਆ?
ਹਾਂਜੀ, ਇੱਕ ਐਚ ਡੀ ਐਫ ਸੀ ਚ ਹੈ।
ਅੱਛਾ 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 ਅੱਛਾ।
ਹੂੰ।
ਅੱਜ ਕੇ ਨੈਟ ਬੈਂਕਿੰਗ ਕਿਸ ਦੀ ਚੱਲਦੀ ਆ? ਨੈਟ ਬੈਂਕਿੰਗ ਚਲਾ ਰਹੇ ਹੋ?
ਨੈੱਟ ਬੈਂਕਿੰਗ ਨਹੀਂ ਮੈਂ ਚਲਾ ਰਹੀ ਹੂੰ, ਮੈਨੂੰ ਤਾਂ ਚਲਾਉਣਾ ਹੀ ਨਹੀਂ ਆਉਂਦੀ ਨੈੱਟ ਬੈਂਕਿੰਗ। ਹੋਰ।
ਅੱਛਾ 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 ਅੱਛਾ।
ਤੇ
ਅੱਛਾ, ਤੇ ਫਿਰ ਮੈਨੂੰ ਇੱਕ ਖਾਤਾ ਆਪਣਾ ਮੈਂ ਬੈਂਕ ਦਾ ਤੂੰ ਘੱਲ ਦੇ, ਠੀਕ ਆ? ਮੈਂ ਤੂੰ ਹੁਣ ਫਿਰ ਨਾ ਅਹ, ਹੁਣ ਨਿਕਲਾਂ ਡਿਊਟੀ ਤੇ, ਤੇ ਨਾਲ ਦੀ ਨਾਲ ਫਿਰ ਪੈਸੇ ਤੈਨੂੰ ਘਲਾ ਕੇ ਨਾ, ਨਾਲ ਦੀ ਨਾਲ ਮੈਂ ਪਰਚੀ ਘੱਲ ਦੂੰਗਾ, ਫਿਰ ਉਹ ਏਜੰਟ ਦਾ ਅਕਾਊਂਟ ਤੈਨੂੰ ਘੱਲ ਦੂੰਗਾ, ਫਿਰ ਉੱਥੋਂ ਕਢਾ ਕੇ ਨਾ ਉਹਦੇ ਖਾਤੇ ਟ੍ਰਾਂਸਫਰ ਕਰ ਦੇ, ਠੀਕ ਆ?
ਹਾਂਜੀ। ਹੂੰ। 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 ਠੀਕ ਹੈ ਵੀਰੇ, ਠੀਕ ਹੈ, ਪਰ ਤੁਸੀਂ ਵੀਰੇ ਤੁਹਾਡਾ ਇੱਕ ਮਿੰਟ, ਮੈਂ ਨਾ ਉਹਨੂੰ ਰਣਵੀਰ ਨਾਲ ਗੱਲ ਕਰਾਨੀ, ਇੱਕ ਵਾਰੀ ਉਹਨੂੰ ਵੀ ਸਮਝਾ ਦਿਓ, ਕਿਉਂਕਿ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾ।
ਹਾਂ।
ਤੁਸੀਂ ਮੈਂ ਉਹ ਵੀ ਹੁਣ ਚੱਲ ਸਮਝਦਾਰ ਹੋ ਹੀ ਗਿਆ, ਭਾਵੇਂ ਦਸਵੀਂ 'ਚ ਹੀ ਹੈ, ਪਰ ਉਹਨੂੰ ਪ ਸਾਰੀ ਸਮਝ ਹੈ ਬੈਂਕਾਂ ਬੂੰਕਾਂ ਦੀ, ਕੀ ਕਰਨਾ, ਸਮਝ ਜੂਗਾ ਕੀ ਕਰਨਾ।
ਨਹੀਂ, ਮੈਂ ਮੈਂ ਤੈਨੂੰ ਸਮਝਾਉਂਦਾ, ਮੈਂ ਕਿਹਾ ਜਿਹੜਾ ਫੋਟੋ ਆ ਨਾ, ਫੋਟੋ
ਵੀਰੇ ਪਤਾ ਕੀ ਹੈ, ਉਹ ਬੈਂਕ ਦਾ ਖਾਤਾ ਮੈਂ ਛੇੜ ਨਹੀਂ ਸਕਦੀ, ਉਹਦੇ 'ਚ ਨਾ ਇਹਦੇ ਪਾਪਾ ਨੇ ਹੁਣੇ ਤਾਂ ਪੈਸੇ ਪਵਾਏ ਹੈ।
ਤੂੰ ਕਾਪੀ। ਹਾਂ।
ਜੇ ਮੈਂ ਉਹ ਖਾਤਾ ਛੇੜਿਆ, ਇਹਦੇ ਪਾਪਾ ਨੇ ਮੈਨੂੰ ਗੁੱਸੇ ਹੋਣਾ। ਜਾਂ ਤਾਂ ਤੁਸੀਂ, ਮੈਂ ਤੁਹਾਨੂੰ ਖਾਤਾ ਨੰਬਰ ਕੋਈ ਹੋਰ ਦੇ ਦਿੰਦੀ ਹਾਂ, ਫਿਰ ਤੁਸੀਂ ਹੋਰ ਖਾਤੇ 'ਚ ਪਵਾ ਦਿਓ, ਕਿਉਂਕਿ ਉਹਦੀ ਸਾਰੀ ਇਨਫੋਰਮੇਸ਼ਨ ਉਹਨਾਂ ਕੋਲ ਚੱਲ ਜਾਂਦੀ ਇਹਦੇ ਪਾਪਾ ਕੋਲ, ਵੀ ਇੰਨੇ ਪੈਸੇ ਵਿੱਚ ਪਏ ਹੈ ਜਾਂ ਇੰਨੇ ਕਢਾਏ ਇਹਨੇ।
ਅੱਛਾ ਅੱਛਾ ਅੱਛਾ। ਕੋਈ ਮਸਲਾ। ਅੱਛਾ ਤੇ ਦੂਆ ਖਾਤਾ ਫਿਰ ਮੈਨੂੰ ਘੱਲ ਦੇ ਹੈਂ।
ਠੀਕ ਹੈ, ਠੀਕ ਠੀਕ ਹੈ।
ਹਾਂ, ਹੁਣੀ WhatsApp ਤੇ ਭੇਜ ਦੇ ਹੈਂ। ਕਿੰਨੀ ਦੇਰ ਚ ਭੇਜ ਦੇਂਗੀ?
ਬਸ ਦੇਖਦੀ ਹਾਂ, ਉਹ ਕੱਢ ਕੇ ਅਲਮਾਰੀ ਚੋਂ ਖਾਤਾ ਨੰਬਰ ਕਾਪੀ ਚੋਂ ਭੇਜ ਦਿੰਦੀ ਹਾਂ।
ਚਲੋ ਠੀਕ ਆ, ਉਹਦੇ ਫੋਟੋ ਖਿੱਚ ਕੇ ਨਾ ਇਸ WhatsApp ਤੇ ਮੈਨੂੰ ਭੇਜ ਦੇ, ਠੀਕ ਆ?
ਠੀਕ ਹੈ ਵੀਰੇ, ਠੀਕ ਹੈ। ਵੀਰੇ, ਮੈਂ ਇੱਕ ਗੱਲ ਕਰਨੀ ਸੀ।
ਜੀ ਜੀ ਦੱਸ ਦੱਸ।
ਮੈਂ ਕਹਿੰਦੀ ਸੀ ਵੀ ਆਹ ਕੰਮ 'ਚ ਮੈਨੂੰ ਵੀ ਲਾ ਲਓ।
ਕਿਹੜੇ ਚ?
ਆ ਵੀਰੇ, ਜਿਹੜਾ ਕੰਮ ਤੂੰ ਕਰੀ ਜਾਂਦਾ, ਮੈਨੂੰ ਵੀ ਲਾ ਲਾ ਨਾਲ, ਮੈਂ ਵਿਹਲੀ ਬੈਠੀ ਆ, ਮੇਰੇ ਵੀ ਚਾਰ ਪੈਸੇ ਬਣ ਜਾਣਗੇ।
ਹਾਂ।
ਹੈਂ? ਸੱਚੀ ਕਹਿ।
ਬਿਲਕੁਲ, ਕੋਈ ਮਸਲਾ ਨਹੀਂ।
ਹਾਂ ਵੀਰੇ, ਮੈਨੂੰ ਵੀ ਲਾ ਲਾ ਪਲੀਜ਼, ਮੈਨੂੰ ਮੇਰੇ ਕੋਲ ਕੋਈ ਕੰਮ ਧੰਦਾ ਨਹੀਂ ਪੰਜਾਬ 'ਚ।
ਹਾਂ।
ਹੈਂ?
ਅੱਛਾ।
ਹੋਰ ਭੈਣ ਆ ਤੇਰੀ, ਕਰ ਲਾ ਤਰਸ ਮਾੜਾ ਜਿਹਾ, ਮੈਨੂੰ ਵੀ ਦੱਸ ਦੇ ਕਿਵੇਂ ਕਰਦਾ, ਮੈਂ ਵੀ ਕਰ ਲੂੰਗੀ ਇਹੀ ਕੰਮ।
ਕਿਹੜਾ ਕੰਮ ਹੈ?
ਆਹੀ ਜਿਹੜਾ ਤੂੰ ਕਰੀ ਜਾਂਦਾ।
ਮੈਂ ਕਿਹੜਾ ਕਰੀ ਜਾਂਦਾ?
ਭਰਾਵਾ, ਐਸ ਐਸ ਪੀ ਦਫ਼ਤਰ ਤੋਂ ਬੋਲਦੀ ਆ, ਸੁਣ ਲਿਆ?
ਹਾਂ।
ਤੇ ਤੂੰ ਬਹੁਤ ਮਸ਼ਹੂਰ ਹੋਇਆ ਪਿਆ।
ਹਾਂ।
ਕੋਈ ਨਾ, ਚਾਰ ਦਿਨ ਹੋਰ ਖੇਡਾਂ ਖੇਡ ਲਾ, ਲੱਭਿਆ ਜਾਏਗਾ।
ਅੱਛਾ। ਅੱਛਾ।
ਤੇਰੀ ਲੋਕੇਸ਼ਨ ਪਾਤੀ, ਕੋਈ ਗੱਲ ਨਹੀਂ ਆ, ਜਿੱਥੇ ਵੀ ਤੇਰਾ ਫੋਨ ਚੱਲਦਾ ਫੜਿਆ ਜਾਣਾ ਤੂੰ, ਚੱਕਿਆ ਜਾਣਾ, ਬਸ ਥੋੜੇ ਦਿਨ ਦੀ ਖੇਡ ਹੈ ਤੇਰੀ।
ਹੂੰ। ਓਹੋ, ਬੜੀ ਗੱਲ ਆ ਜੀ, ਬੜੀ ਗੱਲ ਆ। ਹੈਂ, ਇਤਨੇ ਤੇਜ਼ ਹੋ ਗਏ ਤੁਸੀਂ, ਹੈਂ?
ਕੋਈ ਨਾ, ਕੋਈ ਨਾ, ਕਰ ਲੈ।
ਵਾਇਰਲ ਤਾਂ ਤੂੰ ਹੋਇਆ ਫਿਰਦਾ।
ਹੈਂ?
ਵਾਇਰਲ ਤਾਂ ਤੂੰ ਹੋਇਆ ਹੀ ਫਿਰਦਾ ਭਰਾਵਾ, ਬੱਚਾ ਬੱਚਾ ਜਾਣਦਾ ਵੀ ਜਿਹੜਾ ਅਕਾਊਂਟ ਨੰਬਰ ਮੰਗਦਾ ਫਿਰਦਾ, ਪੈਸੇ ਇਕੱਠੇ ਕਰਦਾ ਫਿਰਦਾ।
ਹਾਂ।
ਕੰਮ ਕੋਈ ਹੋਰ ਲੱਭ ਲਾ, ਇਹ ਨਹੀਂ ਚੱਲਣਾ ਅੱਗੇ।
ਹਾਂ, ਹੁਣ ਤਾਂ ਤੇਰਾ ਕੰਮ ਖਤਮ ਹੋ ਗਿਆ, ਇਹ ਇਹ ਤੇਰਾ ਢਾਬਾ ਬੰਦ, ਨਵਾਂ ਢਾਬਾ ਸ਼ੁਰੂ ਕਰ।
ਅੱਛਾ। ਨਹੀਂ, ਕਿਸ ਤਰ੍ਹਾਂ ਢਾਬਾ ਬੰਦ ਹੋ ਗਿਆ?
ਹੁਣ ਤਾਂ ਤੂੰ ਗਿਆ। ਹਾਂਜੀ, ਸਭ ਵਧੀਆ। ਤੁਸੀਂ ਬੜੇ ਦਿਨਾਂ ਬਾਅਦ ਚੇਤੇ ਕੀਤਾ।
ਗੁਆਂਢ ਗੁਆਂਢ।
ਸਭ ਵਧੀਆ ਵੀਰ ਜੀ, ਸਾਰੇ ਵਧੀਆ, ਠੀਕ ਨੇ ਸਭ। ਹਾਂਜੀ।
ਹਾਂ।